ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਹੈਗੀ ਆ ਬਾਰਾਂ ਪੋਹ, ਤੇ ਅੱਜ ਆਪਾਂ ਬਾਰਾਂ ਪੋਹ ਦਾ ਇਤਿਹਾਸ ਸੁਣਾਂਗੇ। ਕੱਲ੍ਹ ਆਪਾਂ ਗਿਆਰਾਂ ਪੋਹ ਦਾ ਇਤਿਹਾਸ ਸੁਣਿਆ ਸੀ ਕਿ ਕਿਵੇਂ ਭਾਈ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਦੁੱਧ, ਗਰਮ ਗਰਮ ਦੁੱਧ ਛਕਾਇਆ ਅਤੇ ਉਹਨਾਂ ਦੀ ਸੇਵਾ ਕੀਤੀ, ਤੇ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਵਿੱਚ ਰਾਤ ਕੱਟੀ। ਤੇ ਆਓ ਹੁਣ ਆਪਾਂ ਬਾਰਾਂ ਪੋਹ ਦਾ ਇਤਿਹਾਸ ਸੁਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ, ਠੰਡ ਕਿੰਨੀ ਹੋ ਗਈ, ਆਪਾਂ ਨੂੰ ਤਾਂ ਅੰਦਰ ਕਮਰਿਆਂ 'ਚ ਬੈਠਿਆਂ ਨੂੰ ਠੰਡ ਲੱਗੀ ਜਾਂਦੀ ਆ। ਫਿਰ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਜਦ ਠੰਡੇ ਬੁਰਜ 'ਚ ਕੈਦ ਕੀਤੇ ਹੋਏ ਸੀ, ਉਹਨਾਂ ਨੇ ਫਿਰ ਕਿਵੇਂ ਰਾਤ ਕੱਟੀ ਹੋਊਗੀ?
ਪੁੱਤ, ਇੰਨੀ ਠੰਡੀਆਂ ਕਹਿਰ ਦੀਆਂ ਰਾਤਾਂ ਨੇ, ਆਪਾਂ ਨੂੰ ਅੰਦਰ ਬੈਠਿਆਂ ਨੂੰ ਵੀ ਠੰਡ ਲੱਗ ਰਹੀ ਆ।
ਹਾਂਜੀ।
ਫਿਰ ਉਹ ਠੰਡਾ ਬੁਰਜ ਜਿਹੜਾ ਗਰਮੀਆਂ 'ਚ ਵੀ ਇੰਨਾ ਠੰਡਾ, ਉੱਥੇ ਤਾਂ ਕਹਿਰ ਦੀ ਠੰਡ ਸੀ,
ਹਾਂਜੀ। ਅੱਛਾ ਜੀ।
ਅੱਤ ਠੰਡੀ। ਜੇ ਸਰੀਰਕ ਤੌਰ 'ਤੇ ਦੇਖਿਆ ਜਾਵੇ ਤਾਂ ਮਾਤਾ ਗੁਜਰੀ ਜੀ ਵੀ ਕਿੰਨੇ ਮਹਿ ਕਿੰਨੇ ਬਜ਼ੁਰਗ ਸੀਗੇ ਉਹਨਾਂ ਸਰੀਰਕ ਕਰਕੇ, ਅਤੇ ਸਾਹਿਬਜ਼ਾਦੇ ਵੀ ਛੋਟੀ ਛੋਟੀ ਉਮਰਾਂ ਦੇ।
ਹਾਂਜੀ।
ਅਤੇ ਪਰ ਮਾਤਾ ਜੀ ਨੂੰ ਇਹ ਸਾਰਾ ਕੁਛ ਪਹਿਲਾਂ ਹੀ ਵਰਤਾਰੇ ਦਾ ਪਤਾ ਸੀਗਾ। ਮਾਤਾ ਜੀ ਨੇ ਬਾਣੀ ਦਾ ਸਹਾਰਾ ਲਿਆ, ਬਾਣੀ ਆਪ ਪੜ੍ਹੀ, ਸਾਹਿਬਜ਼ਾਦਿਆਂ ਨੂੰ ਪੜ੍ਹਾਈ, ਇਤਿਹਾਸ ਸੁਣਾਇਆ ਆਪਣੇ ਗੁਰੂ ਦਾਦਾ ਜੀਆਂ ਦਾ, ਸਿੰਘਾਂ ਸ਼ਹੀਦਾਂ ਦਾ, ਵੀ ਕਿਸ ਤਰ੍ਹਾਂ ਕੁਰਬਾਨੀਆਂ ਲਈ ਉਹਨਾਂ ਨੂੰ ਹੋਰ ਤਿਆਰ ਕੀਤਾ।
ਅੱਛਾ ਜੀ।
ਵੈਸੇ ਤਾਂ ਮਾਤਾ ਜੀਆਂ ਨੂੰ ਯਕੀਨ ਸੀ ਕਿ ਸਾਹਿਬਜ਼ਾਦਿਆਂ ਨੇ ਡੋਲਣਾ ਨਹੀਂ ਹੈਗਾ, ਕਿਉਂਕਿ ਬਾਰਾਂ ਪੋਹ ਨੂੰ ਫੇਰ ਸਵੇਰ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ੀ ਆ।
ਅੱਛਾ ਜੀ। ਹਾਂਜੀ।
ਅਤੇ ਭਾਈ ਉੱਧਰੋਂ ਭਾਈ ਮੋਤੀ ਰਾਮ ਮਹਿਰਾ ਜੀ ਪੁੰਨ ਕਮਾਉਂਦੇ ਆ, ਤਾਂ ਹੀ ਕਹਿੰਦੇ ਨੇ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਲਾਇਆ।
ਰਾਮ ਮੈਂ ਹਾਂਜੀ। ਬਹੁਤ ਬੁਲਾਇਆ।
ਦੁੱਧ ਛਕਾਉਂਦੇ ਆ। ਅਤੇ ਹੁਣ ਦੋ ਧਿਰਾਂ ਨੇ ਆਪਣੇ ਸਾਹਮਣੇ, ਇੱਕ ਗੰਗੂ ਆ ਜਿਹਨੇ ਲਾਲਚ ਵੱਸ ਹੋ ਕੇ ਮੋਹਰਾਂ ਦੇ ਲਾਲਚ ਨੂੰ ਮਾਤਾ ਗੁਜਰੀ ਜੀ ਅਤੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕਰ ਦਿੱਤਾ, ਮਤਲਬ ਇਨਾਮ ਲੈਣ ਲਈ।
ਹਾਂਜੀ। ਹਾਂਜੀ।
ਅਤੇ ਇੱਕ ਪਾਸੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਅਤੇ ਉਹਨਾਂ ਦਾ ਪਰਿਵਾਰ ਆ, ਜਿਹੜੇ ਜਿਨ੍ਹਾਂ ਨੂੰ ਪਤਾ ਵੀ ਜਦੋਂ Sooba Sirhind ਨੂੰ ਪਤਾ ਲੱਗਣਾ, ਵਜੀਦ ਖਾਂ ਨੂੰ ਜਦੋਂ ਪਤਾ ਲੱਗਣਾ ਤਾਂ ਸਾਡਾ ਅੰਜਾਮ ਕੀ ਹੋਣਾ।
ਹਾਂਜੀ। ਹਾਂਜੀ।
ਉਹ ਸ਼ਹਾਦਤ ਲਈ ਪਹਿਲਾਂ ਹੀ ਤਿਆਰ ਨੇ ਅਤੇ ਫਿਰ ਵੀ ਆਪਣੀ ਮਾਂ ਦੀਆਂ, ਆਪਣੀ ਘਰ ਵਾਲੀ ਦੀਆਂ ਟੂਮਾਂ, ਗਹਿਣੇ ਨੇ ਜਿਹੜੇ ਉਹ ਸਾਰੇ ਵੇਚ ਦਿੰਦੇ ਆ।
ਅੱਛਾ ਜੀ।
ਸਿਪਾਹੀ ਇੱਕਣ ਥੋੜ੍ਹੀ ਜਾਣ ਦਿੰਦੇ ਨੇ, ਕਿਉਂਕਿ ਸਰਕਾਰ ਦੇ ਬਾਗੀ ਨੇ, ਕੈਦੀ ਨੇ ਉਹਨਾਂ ਦੇ ਮਾਤਾ ਜੀ ਅਤੇ ਸਾਹਿਬਜ਼ਾਦੇ।
ਅੱਛਾ, ਸਿਪਾਹੀਆਂ ਨੂੰ ਲਾਲਚ ਦੇ ਕੇ ਅੰਦਰ ਆਉਂਦੇ ਹੁੰਦੇ ਸੀ?
ਅਤੇ ਲਾਲਚ ਦਿੰਦੇ ਨੇ, ਗਹਿਣੇ ਦਿੰਦੇ ਨੇ, ਮੋਹਰਾਂ ਦਿੰਦੇ ਨੇ।
ਅੱਛਾ ਜੀ।
ਫਿਰ ਉਹ ਦੇ ਦੇ ਕੇ ਤਾਂ ਅੰਦਰ ਤੱਕ ਜਾ ਹੁੰਦਾ।
ਅੱਛਾ ਜੀ।
ਫੇਰ ਦੁੱਧ ਅਤੇ ਪ੍ਰਸ਼ਾਦਾ ਲੈ ਕੇ ਪਹੁੰਚਦੇ ਨੇ। ਬਾਰਾਂ ਪੋਹ ਨੂੰ ਫੇਰ ਉਵੇਂ ਕਰਦੇ ਨੇ। ਜਿਹੜੀਆਂ ਰਹਿੰਦੀਆਂ ਟੂਮਾਂ ਨੇ, ਇੱਥੋਂ ਤੱਕ ਵੀ ਜ਼ਿਕਰ ਆਉਂਦਾ ਵੀ ਉਹ ਆਪਣਾ ਘਰ ਬਾਰ ਵੀ ਵੇਚ ਦਿੰਦੇ ਆ।
ਵਾਹਿਗੁਰੂ।
ਹੂੰ ਉਹ ਪਰਿਵਾਰ ਕਹਿੰਦਾ ਵੀ ਸਿੱਖੀ ਫੇਰ ਵੀ ਸਸ ਸਸਤੀ ਆ, ਵੀ ਜੇ ਇਹਨੂੰ ਆਪਾਂ ਕਮਾ ਲਈਏ।
ਅੱਛਾ ਜੀ। ਮਾਂ, ਹੁਣ ਤੁਸੀਂ ਮੈਨੂੰ ਬਾਰਾਂ ਪੋਹ ਦਾ ਇਤਿਹਾਸ ਦੱਸੋ ਕਿ ਅੱਜ ਕੀ ਹੋਇਆ ਸੀ।
ਬਾਰਾਂ ਪੋਹ ਨੂੰ ਫਿਰ ਸਾਹਿਬਜ਼ਾਦਿਆਂ ਨੂੰ ਪੇਸ਼ੀ ਲਈ ਵਜੀਦ ਖਾਂ ਕੋਲੇ ਸੂਬੇ ਦੀ ਕਚਹਿਰੀ ਵਿੱਚ ਲਿਜਾਂਦਾ ਜਾਂਦਾ।
ਅੱਛਾ ਜੀ।
ਮਾਤਾ ਜੀਆਂ ਨੇ ਅਤੇ ਸਾਹਿਬਜ਼ਾਦਿਆਂ ਨੂੰ ਤਾਂ ਪਤਾ ਹੀ ਹੁੰਦਾ ਕਿਵੇਂ ਹੋਣਾ। ਅਤੇ ਫਿਰ ਮਾਤਾ ਜੀ ਸਾਹਿਬਜ਼ਾਦੇ ਜਦੋਂ ਸਰਹੰਦ Sooba Sirhind ਦੀ ਕਚਹਿਰੀ ਦੇ ਵਿੱਚ ਜਾਂਦੇ ਨੇ, ਉਸੇ ਤਰੀਕੇ ਨਾਲ ਗੱਜਵੀਂ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਜੀ। ਵਾਹਿਗੁਰੂ ਜੀ ਕੀ ਫਤਿਹ।
ਅਤੇ ਉਸ ਤੋਂ ਬਾਅਦ ਫੇਰ ਉਹਨਾਂ ਨੂੰ ਉਹੀ ਚੀਜ਼ ਪੁੱਛੀ ਜਾਂਦੀ ਹੈ ਵੀ ਤੁਸੀਂ ਭਾਈ ਵੀ ਤੁਸੀਂ ਕ ਤਿਆਰ ਹੋ ਦੀਨ ਇਸਲਾਮ ਕਬੂਲ ਕਰਨ ਲਈ?
ਜੀ। ਅੱਛਾ ਜੀ।
ਤਿਆਰ ਹੋ ਇਸਲਾਮ ਕਬੂਲ ਕਰਨ ਲਈ?
ਅੱਛਾ ਜੀ।
ਅਤੇ ਉਹ ਕਹਿੰਦੇ ਵੀ ਸਾਡਾ ਧਰਮ ਵੀ ਤੁਹਾਨੂੰ ਮੌਤ, ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਸਿੱਖ ਹਾਂ, ਤਾਂ ਖਾਲਸੇ ਹਾਂ, ਅਤੇ ਸਾਡਾ ਧਰਮ ਤਾਂ ਅਸੀਂ ਈਨ ਮੰਨਦੇ ਨਹੀਂ, ਨਾ ਅਸੀਂ ਜ਼ੁਲਮ ਕਰਦੇ ਹਾਂ ਅਤੇ ਨਾ ਜ਼ੁਲਮ ਸਹਿੰਦੇ ਹਾਂ।
ਜੀ। ਅੱਛਾ ਜੀ। ਹਾਂਜੀ।
ਅਤੇ ਫਿਰ ਕਾਜੀ ਨੂੰ ਬੁਲਾਇਆ ਜਾਂਦਾ, ਫਿਰ ਪੁੱਛਿਆ ਜਾਂਦਾ ਵੀ ਇਹਨਾਂ ਦੀ ਕੀ ਸਜ਼ਾ ਬਣਦੀ ਹੈ। ਤਾਂ ਕਾਜੀ ਕਹਿੰਦਾ ਵੀ ਜਿਹੜੇ ਵੀ ਬਾਰਾਂ ਸਾਲ ਤੋਂ ਛੋਟੀ ਉਮਰ ਦੇ ਬੱਚੇ ਨੇ, ਉਮਰ ਕਰਕੇ ਵੀ ਉਹਨਾਂ ਨੂੰ ਇਸਲਾਮ ਸਜ਼ਾ ਨਹੀਂ ਦਿੰਦਾ, ਧਰਮ ਇਸਲਾਮ ਧਰਮ ਸਜ਼ਾ ਨਹੀਂ ਦਿੰਦਾ।
ਹਾਂਜੀ। ਅੱਛਾ ਜੀ।
ਫਿਰ ਉੱਥੇ ਉੱਥੇ ਫਿਰ ਸਾਹਿਬਜ਼ਾਦਿਆਂ ਨੂੰ ਪ੍ਰੈਸ਼ ਪ੍ਰੈਸ਼ਰਾਈਜ਼ ਕੀਤਾ ਜਾਂਦਾ ਵੀ ਧਰਮ ਕਬੂਲ ਕਰ ਲਓ, ਦੀਨ ਕਬੂਲ ਕਰ ਲਓ ਸਾਡਾ, ਵੀ ਤੁਹਾਨੂੰ ਅਸੀਂ ਡੋਲੇ ਦੇਵਾਂਗੇ।
ਅੱਛਾ ਜੀ। ਹਾਂਜੀ ਹਾਂਜੀ।
ਜਦੋਂ ਦਿੰਦੇ ਨੇ ਵੀ ਲਾਲਚ ਵੀ ਦਿੰਦੇ ਨੇ, ਲਾਲਚ ਦੇ ਕੇ ਕਿਸੇ ਗੱਲ ਨਹੀਂ ਬਣਦੀ, ਫਿਰ ਉਹ ਧਮਕਾਉਂਦੇ ਨੇ, ਤਸੀਹੇ ਦਿੰਦੇ ਨੇ।
ਹਾਂਜੀ। ਅੱਛਾ ਜੀ।
ਹਾਂਜੀ, ਸਾਹਿਬਜ਼ਾਦਿਆਂ ਦੇ ਹੱਥਾਂ ਦੇ ਵਿੱਚ ਇੱਥੋਂ ਪਲੀਤੇ ਰੱਖ ਕੇ ਉਂਗਲਾਂ ਦੇ ਵਿੱਚ ਅੱਗ ਬਾਲਦੇ ਆ, ਉਹਨਾਂ ਦੇ ਵਿੱਚ ਉਹ ਰੱਖ ਕੇ ਉਹਨਾਂ ਨੂੰ ਅੱਗ ਲਾਈ ਜਾਂਦੀ ਹੈ ਤਾਂ ਕਿ ਆਹ ਸੇਕ ਦਿੱਤਾ ਜਾਂਦਾ।
ਪਲੀਤੇ ਮਤਲਬ? ਅੱਛਾ ਜੀ।
ਤੂਤ ਦੀਆਂ ਛਮਕਾਂ ਮਾਰੀਆਂ ਜਾਂਦੀਆਂ ਨੇ, ਫਿਰ ਤਸੀਹੇ ਦਿੱਤੇ ਜਾਂਦੇ ਨੇ।
ਅੱਛਾ ਜੀ।
ਫਿਰ ਸੁੱਚਾ ਨੰਦ ਕਹਿੰਦਾ ਵੀ ਜਦੋਂ,
ਸੁੱਚਾ ਨੰਦ ਉਹ ਜਿਹੜਾ ਕਹਿੰਦਾ ਸੀ ਸੱਪ ਦੇ ਬੱਚੇ ਸਪੋਲੀਏ ਹੀ ਹੁੰਦੇ ਨੇ?
ਹਾਂ, ਉਹੀ ਸੁੱਚਾ ਨੰਦ। ਫਿਰ ਜਦੋਂ ਕਾਜ਼ੀ ਇਹ ਕਹਿ ਦਿੰਦਾ ਵੀ ਛੋ ਇੰਨੇ ਸਜ਼ਾ ਨਹੀਂ ਬਣਦੀ, ਪਰ ਫਿਰ ਵੀ ਹੁਣ ਜਦੋਂ ਸਮੇਂ ਦਾ ਹਾਕਮ ਆ, ਜਦੋਂ ਧਾਰਮਿਕ ਜਿਹੜੇ ਆਗੂ ਹੁੰਦੇ ਨੇ ਉਹਨਾਂ 'ਤੇ ਜਦੋਂ ਪ੍ਰੈਸ਼ਰ ਪਾਉਂਦਾ, ਤਾਂ ਫਿਰ ਉਹ ਕਹਿੰਦਾ ਵੀ ਫਿਰ ਉਹਨਾਂ ਨੂੰ ਵੀ ਨੀਹਾਂ 'ਚ ਚਿਣਨ ਦਾ ਫਿਰ ਫਤਵਾ ਜਾਰੀ ਹੁੰਦਾ।
ਅੱਛਾ ਜੀ। ਜੀ।
ਜੀ।
ਹਾਂ, ਫਿਰ ਉਹ ਫਤਵਾ ਜਾਰੀ ਹੁੰਦਾ। ਪਰ ਉਹ ਫਿਰ ਸੁ- ਉਸ ਤੋਂ ਪਹਿਲਾਂ ਕੀ ਹੁੰਦਾ, ਸੁੱਚਾ ਨੰਦ ਕਹਿੰਦਾ, ਜਦੋਂ ਸਾਰੇ ਉੱਥੇ ਹੁੰਦੇ ਨੇ, ਨਵਾਬ ਮਲੇਰਕੋਟਲਾ ਵੀ ਹੁੰਦਾ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ, ਤੁਹਾਡੇ ਭਰਾ ਇਹਨਾਂ ਦੇ ਪਿਤਾ ਨੇ ਕਤਲ ਕੀਤੇ ਨੇ, ਤੇ ਤੁਸੀਂ ਇਹਨਾਂ ਬੱਚਿਆਂ ਤੋਂ ਤੇ ਇਹਨਾਂ ਗੁਰੂ ਕੀ ਮਾਤਾ ਤੋਂ ਬਦਲਾ ਲਓ।
ਅੱਛਾ ਜੀ।
ਉਹ ਕਹਿੰਦੇ ਵੀ ਨਹੀਂ, ਵੀ ਮੇਰੀ ਦੁਸ਼ਮਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ, ਵੀ ਜੇ ਉਹ ਮੇਰੇ ਸਾਹਮਣੇ ਆਉਂਦੇ ਆ ਤਾਂ ਮੈਂ ਮੈਦਾਨੇ ਜੰਗ ਦੇ ਵਿੱਚ ਜੂਝ ਕੇ ਉਹਨਾਂ ਨਾਲ ਉਹਨਾਂ ਦਾ ਮੁਕਾਬਲਾ ਕਰੂੰਗਾ, ਵੀ ਇਹ ਗੱਦਾਰੀ ਤੇ ਇਹ ਜਿਹੜੀ ਧਰਮ ਦੇ ਖਿਲਾਫ ਵਾਲੀ ਗੱਲ ਆ, ਇਹ ਚੀਜ਼ ਮੈਂ ਨਹੀਂ ਕਰੂੰਗਾ।
ਅੱਛਾ ਜੀ।
ਨਵਾਬ ਮਲੇਰਕੋਟਲਾ ਫਿਰ ਹਾਅ ਦਾ ਨਾਅਰਾ ਮਾਰਦਾ ਵੀ ਇਹ ਜ਼ੁਲਮ ਕਰ ਰਹੇ ਹੋ ਤੁਸੀਂ ਛੋਟੇ ਬੱਚਿਆਂ ਤੇ।
ਅੱਛਾ ਜੀ।
ਹਾਂ, ਉਹ ਫਿਰ ਇਸੇ ਕਰਕੇ ਉਹਨੂੰ ਕਿਹਾ ਜਾਂਦਾ ਨਾ ਹਾਅ ਦਾ ਨਾਅਰਾ ਗੁਰਦੁਆਰਾ ਸਾਹਿਬ ਵੀ ਆ। ਤੇ ਸਿਰਫ ਮਲੇਰਕੋਟਲੇ ਦਾ ਇੱਕ ਨਵਾਬ ਸੀਗਾ ਜਿਹੜਾ ਉੱਥੇ ਹਾਅ ਦਾ ਨਾਅਰਾ ਮਾਰਦਾ, ਬਾਕੀ ਸੁੱਚਾ ਨੰਦ ਵਰਗੇ ਬਾਕੀ ਸਾਰੇ ਤਾਂ ਇਹੀ ਕਹਿੰਦੇ ਨੇ ਵੀ ਇਹਨਾਂ ਨੂੰ ਕੋਈ ਕਹਿੰਦਾ ਵੀ ਕਤਲ ਕਰ ਦਿਓ, ਹਾਂ ਸਜ਼ਾ ਦੇ ਦਿਓ।
ਹਾਂਜੀ। ਅੱਛਾ ਜੀ। ਵੀ ਸਜ਼ਾ ਦੇਵੋ। ਹਾਂਜੀ ਹਾਂਜੀ।
ਤਾਂ ਫਿਰ ਜਦੋਂ ਸਾਹਿਬਜ਼ਾਦੇ ਈਨ ਨਹੀਂ ਮੰਨਦੇ, ਉਹਨਾਂ ਨੂੰ ਇਹ ਵੀ ਡਰਾਇਆ ਜਾਂਦਾ ਵੀ ਤੁਹਾਡੇ ਪਿਤਾ ਜੀ ਵੀ ਅਸੀਂ ਮਾਰਤੇ, ਤੁਹਾਡੇ ਭਾਈ ਮਾਰਤੇ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਸ਼ਹੀਦ ਵੀ ਸ਼ਹਾਦਤ ਦਾ ਜਾਮ ਪੀਤੇ, ਵੀ ਅਸੀਂ ਵੀ ਸ਼- ਸ਼ਹੀਦ ਹੋਵਾਂਗੇ।
ਅੱਛਾ ਹਾਂਜੀ।
ਤਾਂ ਕਹਿੰਦੇ ਵੀ ਜੇ ਤੁਹਾਨੂੰ ਮੰਨ ਲਓ ਵੀ ਤੁਹਾਨੂੰ ਛੱਡ ਦਈਏ ਵੀ ਤੁਸੀਂ ਕੀ ਕਰੋਗੇ ਸਾਹਿਬਜ਼ਾਦਿਆਂ ਨੂੰ?
ਹਾਂਜੀ।
ਤਾਂ ਸਾਹਿਬਜ਼ਾਦੇ ਕਹਿੰਦੇ ਵੀ ਅਸੀਂ ਫਿਰ ਜੰਗਲ 'ਚ ਜਾਵਾਂਗੇ।
ਅੱਛਾ ਜੀ।
ਕਹਿੰਦੇ ਪਹਿਲੀ ਗੱਲ ਤਾਂ ਤੁਸੀਂ ਸਾਨੂੰ ਛੱਡਣਾ ਨਹੀਂ, ਜੇ ਤੁਸੀਂ ਛੱਡ ਦਿੰਦੇ ਹੋ ਤਾਂ ਅਸੀਂ ਜੰਗਲਾਂ 'ਚ ਜਾਵਾਂਗੇ ਤੇ ਫਿਰ ਫੌ- ਫੌਜ ਇਕੱਠੀ ਕਰਾਂਗੇ, ਫਿਰ ਤੁਹਾਡੇ ਖਿਲਾਫ, ਤੁਹਾਡੇ ਜਿਹੜੇ ਤੁਸੀਂ ਅਨਿਆਏ ਕਰ ਰਹੇ ਹੋ ਤੁਹਾਡੀ ਇਹਦੇ ਖਿਲਾਫ ਅਸੀਂ ਫਿਰ ਆਵਾਜ਼ ਚੱਕਾਂਗੇ, ਫਿਰ ਜੰਗ ਕਰਾਂਗੇ।
ਅੱਛਾ ਜੀ। ਅੱਛਾ ਜੀ।
ਫਿਰ ਵਜੀਦ ਖਾਂ ਕਹਿੰਦਾ ਵੀ ਵਾਕਈ ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੂਨ ਆ, ਇਹ ਬਾਗੀ ਆ। ਤਾਂ ਫਿਰ ਉਹਨਾਂ ਨੂੰ ਨੀਹਾਂ 'ਚ ਚਣ ਚਿਣੇ ਜਾਣ ਦਾ ਫਤਵਾ ਜਾਰੀ ਹੁੰਦਾ।
ਅੱਛਾ ਜੀ।
ਫਿਰ ਸਾਹਿਬਜ਼ਾਦਿਆਂ ਨੂੰ ਕਿਹਾ ਜਾਂਦਾ ਵੀ ਤੁਹਾਨੂੰ ਕੱਲ੍ਹ ਨੂੰ, ਅੱਜ ਬਾਰਾਂ ਪੋਹ ਨੂੰ, ਵੀ ਬਾਰਾਂ ਪੋਹ ਨੂੰ ਇਹ ਫਿਰ ਫਤਵਾ ਜਾਰੀ ਹੋ ਜਾਂਦਾ ਵੀ ਕੱਲ੍ਹ ਨੂੰ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਊਗਾ, ਹਾਂ ਇੱਟਾਂ ਦੇ ਵਿੱਚ।
ਅੱਜ ਦੇ ਦਿਨ? ਅੱਛਾ ਜੀ। ਅੱਛਾ ਜੀ।
ਤੇ ਇਹ ਸੀਗਾ ਅੱਜ ਦਾ ਇਤਿਹਾਸ। ਤੇ ਫਿਰ ਸਾਹਿਬਜ਼ਾਦੇ ਮਾਤਾ ਜੀਆਂ ਕੋਲ ਜਾਂਦੇ ਨੇ, ਮਾਤਾ ਜੀ ਪੁੱਛਦੇ ਨੇ ਵੀ ਕੀ ਹੋਇਆ, ਕਿਉਂਕਿ ਸਾਹਮਣੇ ਕਚਹਿਰੀ ਲੱਗੀ ਹੁੰਦੀ ਹੈ, ਬਾਹਲੀ ਦੂਰ ਤਾਂ ਨਹੀਂ ਹੁੰਦੀ, ਮਾਤਾ ਜੀ ਠੰਡੇ ਬੁਰਜ ਤੋਂ ਦੇਖ ਰਹੇ ਹੁੰਦੇ ਨੇ।
ਹਾਂਜੀ। ਅੱਛਾ ਜੀ।
ਜੋ ਸਾਹਿਬਜ਼ਾਦੇ ਜਾਂਦੇ ਆ ਵਾਪਸ ਤੇ ਮਾਤਾ ਜੀ ਨੂੰ ਪੁੱਛਦੇ ਆ, ਮਾਤਾ ਜੀ ਪੁੱਛਦੇ ਵੀ ਕੀ ਹੋਇਆ, ਉਹ ਕਹਿੰਦੇ ਮਾਤਾ ਜੀ ਵੀ ਸਾਰੀ ਵਾਰਤਾ ਸੁਣਾਉਂਦੇ ਨੇ ਵੀ ਇੱਕਣ ਇੱਕਣ ਕਰਕੇ ਹੋਈ।
ਅੱਛਾ ਜੀ।
ਤਾਂ ਸੂਬੇ ਨੇ ਜੀ ਤੇ ਫਿਰ ਮਾਤਾ ਜੀ ਫੇਰ ਉਹਨਾਂ ਨੂੰ ਬਾਣੀ ਲੜ ਲਾਉਂਦੇ ਨੇ। ਜਾਂ ਬਾਰਾਂ ਪੋਹ ਦਾ ਇਤਿਹਾਸ।
ਠੀਕ ਹੈ ਜੀ।
ਤੇ ਮਾਤਾ ਜੀ ਫੇਰ ਉਹਨਾਂ ਨੂੰ ਫੇਰ ਕੁਰਬਾਨ ਹੋਣ ਲਈ ਫੇਰ ਸਾਰੀ ਰਾਤ ਬਾਣੀ ਪੜ੍ਹਾਉਣ ਪੜ੍ਹਦੇ ਪੜ੍ਹਾਉਂਦੇ ਆ ਤੇ ਤਿਆਰ ਕਰਦੇ ਆ ਉਸ ਚੀਜ਼ ਵਾਸਤੇ, ਆਪ ਵੀ ਬਾਣੀ ਪੜ੍ਹਦੇ ਆ ਤੇ ਉਹਨਾਂ ਨੂੰ ਵੀ ਪੜ੍ਹਾਉਂਦੇ ਆ।
ਅੱਛਾ ਜੀ। ਅੱਜ ਦੇ ਦਿਨ ਭਾਈ ਮੋਤੀ ਰਾਮ ਮਹਿਰਾ ਜੀ ਆਏ ਸੀ?
ਹਾਂਜੀ। ਤੇ ਬਾਰਾਂ ਪੋਹ ਨੂੰ ਫੇਰ ਭਾਈ ਮੋਤੀ ਰਾਮ ਮਹਿਰਾ ਜੀ ਰਾਤ ਨੂੰ ਆਉਂਦੇ ਆ।
ਅੱਛਾ ਜੀ। ਅੱਛਾ ਜੀ।
ਜਿਹੜਾ ਉਹਨਾਂ ਦੇ ਕੋਲ ਬਾਕੀ ਬਚਦਾ ਹੁੰਦਾ ਗਹਿਣਾ ਗੱਟਾ ਜਾਂ ਘਰ, ਉਹ ਆਪਣਾ ਸਾਰਾ ਕੁਛ ਦਾਅ ਤੇ ਲਾ, ਸਾਰਾ ਕੁਛ ਵੇਚ ਵੱਟ ਦਿੰਦੇ ਆ।
ਹਾਂਜੀ। ਅੱਛਾ ਜੀ।
ਹਾਂ, ਤਾਂ ਫਿਰ ਵੀ ਪਰ ਮਾਤਾ ਜੀਆਂ ਨੂੰ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਪਾਣੀ ਤੇ ਗਰਮ ਗਰਮ ਦੁੱਧ ਦੀ ਸੇਵਾ ਲੈ ਕੇ ਪਹੁੰਚਦੇ, ਹਾਜ਼ਰ ਹੁੰਦੇ ਆ।
ਅੱਛਾ ਜੀ।
ਇਹ ਸੀਗਾ ਬਾਰਾਂ ਪੋਹ ਦਾ ਇਤਿਹਾਸ।
ਠੀਕ। ਇਹ ਸੀ ਅੱਜ ਦਾ ਇਤਿਹਾਸ।
ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ, ਸੂਬੇ ਦੀ ਕਚਹਿਰੀ ਵਿੱਚ ਡਟ ਕੇ ਖੜ੍ਹੇ ਰਹੇ ਅਤੇ ਜਿਹੜੇ ਉਨ ਛੋਟੇ ਸਾਹਿਬਜ਼ਾਦੇ ਪੁੱਛੇ ਗਏ ਸਵਾਲਾਂ ਦੇ ਜਵਾਬ ਦਿੰਦੇ ਰਹੇ। ਅਤੇ ਇਹ ਸੀ ਅੱਜ ਦਾ ਇਤਿਹਾਸ ਅਤੇ ਕੱਲ੍ਹ ਨੂੰ ਆਪਾਂ ਤੇਰ੍ਹਾਂ ਪੋਹ ਦਾ ਇਤਿਹਾਸ ਸੁਣਾਂਗੇ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, Pritpal Singh Jhajj ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।